ਦੁਕਾਨਾਂ ਜੀ ਪਾ- ਪੰਜ ਦੁਕਾਨਾਂ ਭੱਜ ਗਈਆਂ ਇੱਥੋਂ ਜੀ।
ਜੀ
ਰੋਜ਼ਾਨਾ ਦੀ ਦੁਕਾਨਾਂ ਵਧਾ ਕੇ ਗਏ ਰਾਤ ਨੂੰ, ਸਵੇਰੇ ਆ ਕੇ ਵੇਖਿਆ ਦੁਕਾਨਾਂ ਭੱਜੀਆਂ ਵਾ ਤੇ ਕੁਝ ਪੈਸੇ ਚੋਰੀ ਹੋਏ ਆ, ਕੁਝ ਬੋਡੀ ਕਵਰ ਸੀ, ਕੁਝ ਲਾਈਟਾਂ ਵਗੈਰਾ ਮੋਟਰਸਾਈਕਲ ਦੀਆਂ, ਟਰੈਕਟਰ ਦੀਆਂ ਲਾਈਟਾਂ ਮੇਰੇ ਕੋਲ, ਉਹ ਵੀ ਚੋਰੀ ਹੋਈਆਂ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਜੀ ਜੀ
ਸ਼ਟਰ ਸ਼ੁਟਰ ਸਭ ਖਰਾਬ ਕਰ ਗਏ ਆ ਤੇ ਬਾਕੀ ਥੋੜ੍ਹਾ ਬਹੁਤ ਮਹਿਕਮੇ ਨੂੰ ਚਾਹੀਦਾ ਵੀ ਚੈਕਿੰਗ ਕਰਦੇ ਰਹਿਣਾ ਚਾਹੀਦਾ ਇਹਨਾਂ ਨੂੰ।
ਜੀ। ਇਹਦਾ ਪਤਾ ਲੱਗਾ ਭਾਜੀ ਕੀ ਘਟਨਾ ਸੀ ਸਾਰੀ ਜਿਹੜੀ ਰਾਤ ਕਦੋਂ ਕਿੰਨੇ ਕੁ ਵਜੇ ਦੀ ਘਟਨਾ ਹੈ ਸਾਰੀ?
ਪਤਾ ਨਹੀਂ ਵੀ ਰੋਜ਼ਾਨਾ ਦੁਕਾਨਾਂ ਸ਼ਾਮਾਂ ਨੂੰ ਦੁਕਾਨਾਂ ਵਧਾ ਕੇ ਜਾਂਦੇ ਆ ਸੱਤ ਸਾਢੇ ਸੱਤ ਤੇ ਰਾਤ ਦੀ ਘਟਨਾ ਵਾ।
ਜੀ ਹਾਂਜੀ, ਰਾਤ ਦੀ ਘਟਨਾ ਵਾ।
ਹਾਂਜੀ
ਤੇ ਪ੍ਰਸ਼ਾਸਨ ਵੱਲੋਂ ਮੌਕਾ ਦੇਖਿਆ ਗਿਆ ਆ ਕੇ ਹੁਣ?
ਹਾਂ, ਮੌਕਾ ਵੇਖ ਲਿਆ ਇਹਨਾਂ ਨੇ ਆ ਕੇ ਤੇ ਪਰ ਗਾੜੀ ਵੇਖੋ ਕੀ ਕਾਰਵਾਈ ਹੁੰਦੀ ਹੁਣ।
ਜੀ। ਸੀਸੀਟੀਵੀ ਕੈਮਰੇ ਹੈਗੇ ਇੱਥੇ ਲੱਗੇ ਕਿਤੇ?
ਲਾਗੇ ਬੰਨੇ ਕੈਮਰੇ ਹੈਗੇ ਆ।
ਹਾਂਜੀ।
ਹਾਂ, ਸਹੀ
ਤੇ ਜੇਕਰ ਦੇਖਿਆ ਜਾਵੇ ਤਾਂ ਦਿਨ ਦਿਹਾੜੇ ਜੇਕਰ ਲੇਡੀਜ਼ ਕੋ ਵੀ ਇੱਥੇ ਥੋੜ੍ਹੇ ਦਿਨ ਹੋ ਗਏ ਪਰਸ ਵੀ ਖੋਇਆ ਗਿਆ ਵਾ, ਹੋਰ ਵੀ ਵਾਰਦਾਤਾਂ ਹੁੰਦੀਆਂ ਵਾ, ਤੇ ਕੀ ਕਾਰਨ ਜਾਪਦਾ ਇਹਦਾ ਸਾਰਾ?
ਬਹੁਤ ਹੁੰਦੀਆਂ ਜੀ। ਸਭ ਸਰਕਾਰਾਂ ਦੀ ਢਿੱਲ ਕਾਰਨ, ਸਰਕਾਰਾਂ ਦੀ ਢਿੱਲ ਕਾਰਨ ਇਹ ਕਾਰਨ ਹੋ ਰਹੇ ਆ।
ਜੀ।
ਸਰਕਾਰਾਂ ਦਾ ਕੋਈ ਸਕੰਜਾ ਕੱਸ ਨਹੀਂ ਹੈਗਾ। ਦਿਨ ਦਿਹਾੜੇ ਚੋਰੀਆਂ, ਪਰਸ ਚੋਰੀ ਵਾਧੂ ਹੁੰਦੇ ਇੱਥੇ, ਜੋ ਵੀ ਲੇਡੀਜ਼ ਲੰਘਦੀ ਆ। ਜੇ ਕਿ ਕੋਈ ਮਗਰ ਜਾਵੇ ਤੇ ਗਾੜੀ ਵਾਲਿਆਂ ਕੋਲ ਪਿਸਤੌਲ ਹੁੰਦੇ, ਅਸੀਂ ਉੱਥੇ ਕੀ ਕਰ ਸਕਦੇ ਹਾਂ?
ਭਾਈ ਇਹ ਜੇਕਰ ਦੇਖਿਆ ਜਾਏ ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ?
ਨੁਕਸਾਨ ਕਾਫੀ ਹੋ ਗਿਆ ਜੀ।
ਜੀ।
ਸ਼ਟਰ ਪਾ ਕੇ, ਸਮਾਨ ਪਾ ਕੇ ਦਸ ਬਾਰਾਂ ਹਜ਼ਾਰ ਰੁਪਏ ਨੁਕਸਾਨ ਨੂੰ ਹੱਥ ਫਿਰ ਗਿਆ ਜੀ। ਸ਼ਟਰ ਬਣਾਵਾਂਗੇ ਤੇ ਫੇਰ ਲਾਵਾਂਗੇ, ਸਾਰਾ ਬੰਦ ਕਰ ਗਿਆ।
ਟੋਟਲ ਕਿੰਨੀਆਂ ਦੁਕਾਨਾਂ ਦਾ ਇੱਥੇ ਨੁਕਸਾਨ ਹੋਇਆ?
ਪੰਜਾਂ ਦੁਕਾਨਾਂ ਦਾ ਜੀ।
ਪੰਜਾਂ ਦਾ ਨੁਕਸਾਨ ਹੋਇਆ।
ਹਾਂਜੀ,
ਉੱਚ ਅਧਿਕਾਰੀਆਂ ਕੋਲ ਕੀ ਮੰਗ ਕਰਦੇ ਜੀ?
ਇਨਸਾਫ ਚਾਹੀਦਾ ਹੁਣ ਤੇ ਇਹ ਬੰਦੇ ਫੜੇ ਜਾਣ, ਕਾਬੂ ਕੀਤੇ ਜਾਣ, ਕਿਸੇ ਹੋਰ ਦਾ ਨੁਕਸਾਨ ਨਾ ਗਾਂਹ ਹੋਵੇ।
ਜੀ ਜੀ।
ਬਾਕੀ ਅੱਡਿਆਂ ਨੂੰ ਵੀ ਚਾਹੁੰਦੇ ਆ ਵੀ ਆਪੋ ਅਸੀਂ ਪਹਿਲਾਂ ਵੀ ਇੱਕ ਵਾਰੀ ਚੋਰੀ ਤੇ ਮੈਂ ਕਿਹਾ ਵੀ ਆਪਾਂ ਬੰਦਾ ਰੱਖੀਏ, ਕੋਈ ਦਸ ਤੋਂ ਪੰਦਰਾਂ ਹਜ਼ਾਰ ਤੇ ਬੰਦਾ ਰੱਖੋ ਚਾਹੀਦਾ, ਜਿਹੜਾ ਆਪਣੀ ਦੁਕਾਨਾਂ ਦੀ ਸੰਭਾਲ ਵੀ ਕਰ ਸਕੇ।
ਜੀ ਜੀ
ਕੋਈ ਪੰਜ ਸੱਤ ਹਜ਼ਾਰ ਦੇ ਤੇ ਦੁਕਾਨ ਤੇ ਬੰਦਾ ਨਹੀਂ ਰਾਤ ਨੂੰ ਕੱਢੂਗਾ।
ਜੀ।
ਚੰਗੇ ਮੁੰਡੇ ਰੱਖੇ ਜਾਣ, ਚਾਹੇ ਸਹੀ ਢੰਗ ਦੇ, ਪੰਦਰਾਂ ਹਜ਼ਾਰ ਦੀ ਤਨਖਾਹ ਹੋਵੇ, ਉਹਨਾਂ ਦਾ ਘਰ ਪਲੇ ਤੇ ਰਾਤ ਨੂੰ ਜਾ ਕੇ ਦੁਕਾਨਾਂ ਦੀ ਰਾਖੀ ਕਰਨ।
ਧੰਨਵਾਦ ਜੀ, ਧੰਨਵਾਦ ਜੀ।
ਮੈਂ ਇਹੀ ਮੰਗ ਕਰਦਾ।
ਹਾਂਜੀ ਬਾਪੂ ਜੀ, ਕੀ ਨਾਂ ਤੇ ਕਿਹੜਾ ਪਿੰਡ ਜੀ?
ਇਹ ਇੰਦਰ ਸਿੰਘ ਜੀ ਨਾਗੋਕੇ ਜੀ।
ਆ ਤੁਹਾਡੇ ਦੁਕਾਨਾਂ ਦੀ ਭੰਨ ਤੋੜ ਹੋਈ ਆ, ਕੀ ਹੈ ਮਾਮਲਾ ਸਾਰਾ ਇਹ?
ਇਹ ਮਾਮਲਾ ਤਾਂ ਦੇਖੋ ਜੀ ਰਾਤ ਦਾ ਹੀ ਹੋਇਆ, ਇਹ ਨਹੀਂ ਪਤਾ ਕੀ ਮਤਲਬ ਕਿ ਅਮ, ਚੋਰਾਂ ਦਾ ਨਹੀਂ ਸਾਨੂੰ ਪਤਾ, ਲੇਕਿਨ ਸਾਡਾ ਨੁਕਸਾਨ ਹੋਇਆ।
ਹਾਂਜੀ। ਇਹ ਕਿੰਨਾ ਕੁ ਨੁਕਸਾਨ ਹੋ ਚੁੱਕਾ ਵਾ?
ਇਹਦੇ ਚੋਂ ਰੁਪਈਆ ਤਿੰਨ ਕੁ ਹਜ਼ਾਰ ਹੈਗਾ ਸੀ ਤੇ ਉਹ ਇਹਦੇ ਚੋਂ ਨਿਕਲਿਆ ਵਾ।
ਜੀ।
ਬਾਕੀ ਦੇ ਸਮਾਨ ਕੋਈ ਅਜੇ ਇਨਕੁਆਰੀ ਕਰ ਰਹੇ ਕੀ ਚੋਰੀ ਹੋਇਆ ਕੀ ਨਹੀਂ, ਤੇ ਬਾਕੀ ਉਹ ਗੱਲੇ ਗੱਲਾ ਤੋੜਿਆ ਤੇ ਗੱਲੇ ਚੋਂ ਢਾਈ- ਤਿੰਨ ਕੁ ਹਜ਼ਾਰ ਰੁਪਈਆ।
ਬਾਪੂ ਜੀ, ਜੇਕਰ ਦੇਖਿਆ ਜਾਵੇ ਲਗਭਗ ਕਿੰਨੀਆਂ ਦੁਕਾਨਾਂ ਨੁਕਸਾਨ ਹੋਇਆ ਇੱਥੇ?
ਇਹ ਨੁਕਸਾਨ ਜੀ ਇਹ ਦੇਖੋ ਜੀ, ਅੰਦਰ ਇਹਨਾਂ ਦੇ ਗੋਦਾਮ ਆ, ਇਹਨਾਂ ਦਾ ਸਮਾਨ, ਹਾਂ, ਪੰਜ ਦੁਕਾਨਾਂ ਜਿਹੜੀਆਂ ਤੋੜੀਆਂ ਜਿਹੜੀਆਂ, ਇਹ ਕੀ ਆ ਕਿ ਨੁਕਸਾਨ ਤਾਂ ਬ- ਬਥੇਰਾ ਹੋਇਆ ਜੀ।
ਜੀ। ਹਾਂਜੀ। ਜੀ।
ਹੂੰ। ਜੇਕਰ ਦੇਖਿਆ ਜਾਵੇ ਤਾਂ ਦਿਨ ਦਿਹਾੜੇ ਚੋਰੀਆਂ ਹੁੰਦੀਆਂ ਵਾ, ਚੋਰਾਂ ਵੱਲੋਂ ਵਾਰਦਾਤ ਅੰਜਾਮ ਦਿੱਤਾ ਜਾਂਦਾ ਵਾ।
ਹਾਂਜੀ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ?
ਪ੍ਰਸ਼ਾਸਨ ਨੂੰ ਸਾਡੀ ਮੰਗ ਇਹ ਹੈ ਕਿ ਜਿੰਨੇ ਵੀ ਮਤਲਬ ਇਹ ਮਤਲਬ ਅੱਜ ਤੇ ਇੰਨਾ ਨੁਕਸਾਨ ਹੈ, ਕੱਲ੍ਹ ਨੂੰ ਫਿਰ ਵੱਡਾ ਨੁਕਸਾਨ ਹੋ ਸਕਦਾ, ਵੀ ਇਹਨਾਂ ਦੀ ਜਿਹੜੀ ਆ ਭਾਲ ਕੀਤੀ ਜਾਵੇ ਤੇ ਉਹਨਾਂ ਦੇ ਸ਼ਿਕੰਜਾ ਕੱਸਿਆ ਜਾਵੇ ਤਾਂ ਕਿ ਜੋ ਅੱਗੇ ਵਾਸਤੇ ਮਤਲਬ ਇਹ ਕੰਮ ਨਾ ਹੋਵੇ।
ਹਾਂਜੀ। ਹਾਂਜੀ। ਇਹ ਪ੍ਰਸ਼ਾਸਨ ਨੇ ਮੌਕਾ ਦੇਖਿਆ ਆ ਕੇ?
ਇਹ ਹਾਂ ਜੀ, ਪ੍ਰਸ਼ਾਸਨ ਆਈ ਸੀਗੀ, ਉਹਨਾਂ ਮਤਲਬ ਆਪਣੀਆਂ ਫੋਟੋਆਂ ਲੈ ਲਈਆਂ ਜੀ, ਚੈੱਕ ਕੀਤਾ ਤੇ ਉਹ ਚੈੱਕ ਕਰਕੇ ਹੁਣ ਕਾਰਵਾਈ ਉਹ ਹੁਣ ਅਹ, ਕੀ ਕਰਦੇ ਆ ਕੀ ਨਹੀਂ ਕਰਦੇ, ਉਹ ਹੁਣ ਪ੍ਰਸ਼ਾਸਨ ਦੇ ਉੱਤੇ ਡਿਪੈਂਡ ਕਰਦਾ।
ਜੀ।
ਪਤਾ ਲੱਗਾ ਸੀ ਵੀ ਇੱਦਾਂ ਦੁਕਾਨਾਂ ਚਾਰ ਪੰਜ ਟੁੱਟ ਗਈਆਂ, ਉਹਦੇ ਸੰਬੰਧ 'ਚ ਅਸੀਂ ਆਏ ਹਾਂ ਅਤੇ ਅਸੀਂ ਕੈਮਰੇ ਕੂਮਰੇ ਚੈੱਕ ਕਰ ਰਹੇ ਹਾਂ। ਜੋ ਵੀ ਸੁਰਾਗ ਮਿਲਦਾ, ਜਿਹਦੇ ਆਧਾਰ 'ਤੇ ਹਾਲੇ ਤੱਕ ਸਾਨੂੰ ਕਿਸੇ ਨੇ ਕੰਪਲੇਂਟ ਨਹੀਂ ਦਿੱਤੀ, ਅਤੇ ਜਦੋਂ ਵੀ ਕੰਪਲੇਂਟ ਦੇਣਗੇ, ਅਸੀਂ ਜਿਹੜੀ ਕਾਰਵਾਈ ਬਣਦੀ ਹੋਈ ਕਾਰਵਾਈ ਕਰਾਂਗੇ।